ਆਹੋ, ਹੁਣ ਸਾਰੀ ਗੱਲ ਸਾਡੇ ਤੇ ਸੁੱਟ ਦਿਆ ਕਰੋ। ਮੈਨੂੰ ਸ਼ੌਂਕ ਚੜਿਆ ਸੀ ਮੰਜੀ ਤੇ ਲੰਮੇ ਪੈਣ ਨੂੰ? ਜੇ ਇਹੋ ਕੰਮ ਮੈਂ ਕੀਤਾ ਹੁੰਦਾ ਨਾ, ਤੇ ਤੁਸੀਂ ਬੜੀ ਛੇਤੀ ਉਹਦੀ ਤਰਫਦਾਰੀ ਕਰਨੀ ਸੀ ਕਿ ਨਾ ਨਾ, ਉਹ ਤੇ ਚੰਗੀ ਬੜੀ ਆ, ਸਭ ਕੁਝ ਸੰਦੀਪ ਹੀ ਕਰਦੀ ਆ।
ਨਹੀਂ, ਜਿੱਦਾਂ ਤੇਰੀ ਜ਼ੁਬਾਨ ਚੱਲਣ ਡਈ ਆ ਨਾ, ਉਦਾਂ ਧਿਆਨ ਵੀ ਰੱਖਣਾ ਸੀ ਨਾ ਵੀ ਪਾਣੀ ਹੈਗਾ ਵਾ ਡੁੱਲਾ ਕਿ ਨਹੀਂ ਡੁੱਲਾ।
ਮੈਂ ਦੱਸਣ ਤੇ ਡਈ ਭੂਆ ਜੀ, ਬਲਬ ਬੰਦ ਹੀ ਨਹੀਂ ਮੈਂ ਜਗਾਇਆ। ਸੱਟ ਜਿਹੜੀ ਲੱਗੀ ਆ ਨਾ, ਲੱਤ ਤੇ ਹੀ ਲੱਗੀ ਆ, ਮੂੰਹ ਤੇ ਬੋਲ ਹੀ ਸਕਦੀ ਆ ਨਾ।
ਆਹੋ, ਬੋਲ ਸਕਦੀ ਆ, ਮੈਨੂੰ ਤਾਂ ਲੱਗਦਾ ਤੇਰਾ ਉਦਾਂ ਹੀ ਦਿਮਾਗ ਖਰਾਬ ਹੋ ਜਾਣਾ ਵਾ।
ਤੁਸੀਂ ਤੇ ਚਾਹੁੰਦੇ ਹੋਣੇ ਆ ਕਿ ਇਹ ਬੋਲੇ ਵੀ ਨਾ।
ਬੋਲੀ ਜਾ। ਵੀ ਸਿਆਲ ਹੈਗਾ ਵਾ, ਆਪੇ ਰੋਟੀ ਪਾਣੀ ਬਣਾਉਂਗੀ। ਆ ਵੇਖਾਂ ਜ਼ਬਾਨ ਚੱਲਣ ਡਈ, ਜਿਹੜਾ ਬੰਦਾ ਬਿਮਾਰ ਹੁੰਦਾ ਵਾ ਉਹਦੇ ਕੋਲ ਬੋਲਿਆ ਜਾਂਦਾ ਵਾ। ਗਾੜੀਆਂ ਕਹਿੰਦੀ ਸੱਟ ਤੇ ਲੱਤ ਤੇ ਲੱਗੀ ਆ, ਜ਼ਬਾਨ ਤੇ ਨਹੀਂ ਲੱਗੀ। ਮੈਂ ਕਿਹਾ ਕੋਈ ਨਹੀਂ, ਜਿੱਦਾਂ ਦੀਆਂ ਕਰਤੂਤਾਂ ਕੀਤੀਆਂ ਜ਼ਬਾਨ ਤੇ ਵੀ ਲੱਗ ਜੂਗੀ।
ਭੂਆ ਜੀ, ਜ਼ਬਾਨ ਖਲਾਈ ਕਿੰਨੇ ਆ?
ਇਸੇ ਕਰਕੇ ਮੈਂ ਰੋਣ ਡਈ ਤੁਹਾਡੇ ਅੱਗੇ ਕਿ ਘਰ ਨਾ ਕਰਵਾ ਲਓ, ਇਹਨੇ ਪਤਾ ਨਹੀਂ ਕੀ ਕੁਝ ਕਰਨਾ ਹਜੇ। ਤੁਸੀਂ ਤੇ ਮੰਨਦੇ ਨਹੀਂ ਮੇਰੀ ਗੱਲ।
ਉਹ ਕਰਨਾ ਮੈਂ ਕੀ ਆ, ਮੰਮੀ ਨਾਲ ਗੱਲ ਹੋ ਤੇ ਗਈ ਆ। ਮੰਮੀ ਕਹਿੰਦੀ ਕੋਈ ਗੱਲ ਨਹੀਂ, 2-4 ਦਿਨ ਰੁਕ ਜਾਓ ਤੇ ਕਰਵਾ ਦੂੰਗੀ।
ਇੰਦਰ, ਜਿੱਦਾਂ ਭੂਆ ਕਹਿਣ ਡਈ ਆ ਨਾ, ਫਿਰ ਇਦਾਂ ਹੀ ਕਰ ਲਾਂਗੇ।
ਕੋਈ ਗੱਲ ਨਹੀਂ ਆ, ਜੇ ਭੂਆ ਜੀ ਇਦਾਂ ਕਹਿੰਦੇ ਤਾਂ ਉਦਾਂ ਹੀ ਕਰ ਲੈਨੇ ਆ।
ਆਹੋ।
ਪਿੰਡ ਚੱਲ ਜਾਂਗੇ, ਉੱਥੇ ਜਾ ਕੇ ਦੇ ਆਵਾਂਗੇ।
ਚੱਲ ਕੋਈ ਨੀ।
ਨਾਲੇ ਤੁਹਾਨੂੰ ਕਿੰਨਾ ਚਿਰ ਹੋ ਗਿਆ ਤੁਸੀਂ ਆਏ ਨਹੀਂ, ਮੈਂ ਤਾਂ ਤੁਰੀ ਰਹਿੰਦੀ ਇੱਥੇ।
ਉਹ ਇਦਾਂ ਹੀ ਭੂਆ ਜੀ, ਤੁਹਾਨੂੰ ਪਤਾ ਹੀ ਆ, ਸਵੇਰ ਤੋਂ ਚੱਲ ਜਾਈਦਾ, ਸ਼ਾਮਾਂ ਨੂੰ ਘਰ ਆਈਦਾ ਵਾ।